ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਫਕੀਰੋਂ ਕੇ ਤਖਤਾਂ ਵਿਖੇ ਕੱਤਕ ਦੀ ਦਸਵੀਂ ਨੂੰ ਰੋੜੇਵਾਲ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਚੱਲ ਰਿਹਾ ਸੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅਵਤਾਰ ਦਿਹਾੜੇ ਨੂੰ ਕੱਤਕ ਦੀ ਦਸਵੀਂ ਵਾਲੇ ਦਿਨ ਧੰਨ ਧੰਨ ਗੁਰਦੇਵ ਦਾਦਾ ਬਾਬਾ ਪੂਰਨਦਾਸ ਜੀ ਮਹਾਰਾਜ ਦੀ ਚਲਾਈ ਹੋਈ ਇਹ ਪਰੰਪਰਾ ਹੁਣ ਵੀ ਉਸੇ ਤਰ੍ਹਾਂ ਹੀ ਬਰਕਰਾਰ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਪਵਿੱਤਰ ਦਿਹਾੜਾ ਕੱਤਕ ਦੀ ਦਸਵੀਂ ਨੂੰ ਹੀ ਮਨਾਇਆ ਜਾਂਦਾ ਹੈ। ਇੱਥੋਂ ਹੀ ਪ੍ਰਾਰੰਭਤਾ ਅਵਤਾਰ ਦਿਹਾੜੇ ਦੀ ਹੋ ਜਾਂਦੀ ਹੈ। ਜਦੋਂ ਇੱਥੇ ਬਾਬਾ ਪੂਰਨਦਾਸ ਮਹਾਰਾਜ ਜੀ ਦੇ ਕੋਲੇ ਸੰਤ ਖਾਲਸਾ ਦਲ ਦੇ ਬਾਨੀ ਹਜੂਰ ਮਹਾਰਾਜ ਜੀ ਪਹੁੰਚੇ ਸਨ, ਦਸਵੀਂ ਤੋਂ ਤਿੰਨ ਦਿਨ ਪਹਿਲਾਂ ਬਾਬਾ ਜੀ ਆਏ ਸੀ ਅਤੇ ਉਦਣੇ ਹੀ ਸੰਤ ਕਿਰਪਾਲ ਸਿੰਘ ਜੀ ਦੇ ਮਰੋਸਾਏ ਜਥੇ ਵੱਲੋਂ ਵੀ ਉਸੇ ਦਿਨ ਹੀ ਉੱਥੇ ਪਹੁੰਚੇ ਸਨ, ਕਿਉਂਕਿ ਦੂਸਰੇ ਦਿਨ ਦਸਵੀਂ ਦੇ ਦਿਹਾੜੇ ਦਾ ਕੱਤਕ ਦੀ ਪੂਰਨਮਾਸੀ ਨੂੰ ਮਨਾਉਣ ਲਈ ਸ੍ਰੀ ਅਖੰਡ ਪਾਠ ਸਾਹਿਬ ਰੋੜੇਵਾਲ ਫਕੀਰੋਂ ਦੇ ਤਖਤਾਂ ਤੇ ਸੰਤ ਬਾਬਾ ਪੂਰਨਦਾਸ ਮਹਾਰਾਜਾਂ ਦੀ ਸਰਪ੍ਰਸਤੀ ਹੇਠ ਪ੍ਰਾਰੰਭ ਹੋਣਾ ਸੀ। ਸੰਤ ਬਾਬਾ ਬਲਵੰਤ ਸਿੰਘ ਜੀ ਜਦੋਂ ਫਿਰ ਜਥਾ ਆਇਆ, ਬਹੁਤ ਪਿਆਰ ਦੇ ਨਾਲ ਮਿਲਾਪ ਹੋਇਆ। ਫਿਰ ਉੱਥੇ ਬਾਬਾ ਜੀਆਂ ਨੇ ਜੋ ਬਹੁਤ ਵੱਡਾ ਛੱਪਰ ਸਮਾਧਾਂ ਦੇ ਮਗਲੇ ਪਾਸੇ ਬਣਿਆ ਹੋਇਆ ਸੀ, ਉਸ ਛੱਪਰ ਦੇ ਵਿੱਚ ਆਸਣ ਲਾਏ ਹੋਏ ਸੀ। ਦੂਸਰੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ। ਪ੍ਰਾਰੰਭ ਤੋਂ ਬਾਅਦ ਸ਼ਾਮ ਨੂੰ ਕੀਰਤਨ ਹੋਇਆ। ਅੰਮ੍ਰਿਤ ਵੇਲੇ ਫੇਰ ਮੱਧ ਵਾਲੇ ਦਿਨ ਸੰਤ ਖਾਲਸਾ ਦਲ ਦੇ ਬਾਨੀ ਹਜੂਰ ਮਹਾਰਾਜਾ ਨੇ ਅੰਮ੍ਰਿਤ ਵੇਲੇ ਪਹਿਲਾਂ ਰੌਲ ਲਾਈ, ਫਿਰ ਸ੍ਰੀ ਆਸਾ ਦੀ ਵਾਰ ਦੇ ਛੇ ਸੱਕੇ ਸ਼ਲੋਕਾਂ ਦਾ ਕੀਰਤਨ ਬਾਬਾ ਜੀ ਨੇ ਕੀਤਾ। ਕੀਰਤਨ ਦੀ ਸਮਾਪਤੀ ਤੋਂ ਬਾਅਦ ਇਹ ਬਾਬਾ ਜੀ ਨੇ ਉਸ ਤੋਂ ਬਾਅਦ ਅਰਦਾਸ ਹੋਈ ਮੱਧ ਦੀ। ਅਰਦਾਸ ਤੋਂ ਬਾਅਦ ਸਾਰੇ ਸਿੰਘਾਂ ਨੇ ਲੰਗਰ ਵਿੱਚ ਆ ਕੇ ਚਾਹਾਂ ਛਕੀਆਂ। ਚਾਹਾਂ ਛਕ ਕੇ ਫਿਰ ਬਾਬਾ ਬਲਵੰਤ ਸਿੰਘ ਜੀ ਧੰਨ ਧੰਨ ਬਾਬਾ ਪੂਰਨਦਾਸ ਮਹਾਰਾਜ ਜਿਹੜੇ ਚੌਂਕੜਾ ਲਾ ਕੇ ਖੂਹ ਦੀ ਪੈੜ ਦੇ ਵਿੱਚ ਹੀ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾ ਕੇ ਆ ਕੇ ਬੈਠ ਜਾਂਦੇ ਸੀ। ਬਸ ਮਾੜਾ ਮੋਟਾ ਕਿਰਿਆ ਕਰਮ ਕਰਨ ਲਈ, ਇਸ਼ਨਾਨ ਕਰਨ ਲਈ ਥੋੜ੍ਹਾ ਸਮਾਂ ਇੱਧਰ ਉੱਧਰ ਜਾਂਦੇ ਸੀ, ਫਿਰ ਉੱਥੇ ਆ ਕੇ ਸਮਾਧੀ ਲਾ ਕੇ ਚੌਂਕੜਾ ਲਾ ਕੇ ਬੈਠ ਜਾਂਦੇ ਸੀ। ਉੱਥੇ ਫਿਰ ਬਾਬਾ ਜੀ ਜਦੋਂ ਗਏ, ਜਾ ਕੇ ਨਮਸਕਾਰ ਕੀਤੀ। ਨਮਸਕਾਰ ਕਰਕੇ ਬਾਬਾ ਜੀ ਨੂੰ ਬਾਬਾ ਜੀ ਕਹਿੰਦੇ, ਭਾਈ ਆ ਗਿਆ ਬਲਵੰਤ ਸਿਆਂ, ਦੇਖ ਲੈ ਫਿਰ ਇੱਥੇ ਕਿਵੇਂ ਰੰਗ ਵਰਤਦੇ ਨੇ, ਕੀਰਤਨ ਕਰਨ ਦਾ ਆਨੰਦ ਕਿਸ ਤਰ੍ਹਾਂ ਆਉਂਦਾ ਇੱਥੇ। ਇੱਥੇ ਵੀ ਕਹਿੰਦੇ ਇਹ ਫਕੀਰਾਂ ਦੀ ਧਰਤੀ ਹੈ, ਇੱਥੇ ਇਸੇ ਤਰ੍ਹਾਂ ਹੀ ਆਨੰਦ ਵਰਤਦਾ ਰਹਿੰਦਾ ਹੈ। ਤੇਰਾ ਕੀ ਕਹਿੰਦਾ ਮਨ, ਜੇ ਤੇਰਾ ਮਨ ਇੱਥੇ ਲੱਗ ਜਾਵੇ ਇੱਥੇ ਆਨੰਦ ਹੀ ਮਾਣੇਗਾ, ਰੋਜ਼ ਦਿਨੋਂ ਦਿਨ ਤੇਰੀ ਚੜ੍ਹਦੀ ਕਲਾ ਹੁੰਦੀ ਜਾਊਗੀ। ਤੇ ਇਸ ਤਰ੍ਹਾਂ ਬਾਬਾ ਜੀ ਨੂੰ ਧੰਨ ਧੰਨ ਬਾਬਾ ਪੂਰਨਦਾਸ ਮਹਾਰਾਜ ਜੀ ਨੇ ਬਚਨ ਕੀਤੇ। ਬਚਨ ਕਰਨ ਤੋਂ ਬਾਅਦ ਫਿਰ ਬਾਬਾ ਜੀ ਨੇ ਨਮਸਕਾਰ ਕਰਕੇ ਉੱਠ ਕੇ ਉੱਥੋਂ ਜਾ ਕੇ ਨਹਿਰ ਦੀ ਪਟੜੀ ਤੇ ਚੜ੍ਹ ਜਾਂਦੇ ਨੇ। ਪਟੜੀ ਤੇ ਹੌਲੀ ਹੌਲੀ ਬਾਬਾ ਜੀ ਜਾਲ ਖੇੜੀ ਦੇ ਪੁਲ ਕੰਨੀ ਤੁਰੇ ਜਾ ਰਹੇ ਨੇ। ਕਾਫੀ ਦੂਰ ਸੈਂਪਲ ਕੋਲੇ ਚਲੇ ਗਏ, ਉੱਥੇ ਕੁਛ ਚਿਰ ਬੈਠੇ ਰਹੇ। ਫਿਰ ਤੋਂ ਤਕਰੀਬਨ ਦਸ ਵਜੇ ਦੇ ਸਮੇਂ ਦੇ ਨਾਲ ਵਾਪਸ ਮੁੜ ਕੇ ਆਏ। ਆ ਕੇ ਫਿਰ ਬਾਬਾ ਜੀਆਂ ਦੇ ਸਾਰੇ ਜਥੇ ਨੇ ਜਿਹੜਾ ਅਖੰਡ ਪਾਠ ਕਰਨ ਲਈ ਆਇਆ ਹੋਇਆ ਸੀ, ਸਭ ਨੇ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਸਭ ਨੇ ਜਦੋਂ ਉੱਥੋਂ ਬਾਹਰ ਆ ਕੇ ਆਰਾਮ ਕੀਤਾ। ਆਰਾਮ ਕਰਨ ਤੋਂ ਬਾਅਦ ਫਿਰ ਸ਼ਾਮ ਨੂੰ ਫੇਰ ਬਾਬਾ ਜੀ ਨੇ ਚਾਰ ਤੋਂ ਛੇ ਰੌਲ ਲਾਈ। ਰੌਲ ਲਾ ਕੇ ਉਸ ਤੋਂ ਬਾਅਦ ਜਥੇ ਦੇ ਨਾਲ ਕੀਰਤਨ ਕਰਵਾਇਆ। ਕੀਰਤਨ ਤੋਂ ਉਪਰੰਤ ਸਮਾਪਤੀ ਹੋਈ। ਸਮਾਪਤੀ ਤੋਂ ਬਾਅਦ ਲੰਗਰ ਛਕ ਕੇ ਫਿਰ ਆਰਾਮ ਕੀਤਾ। ਆਰਾਮ ਕਰਨ ਤੋਂ ਬਾਅਦ ਅੰਮ੍ਰਿਤ ਵੇਲੇ ਫੇਰ ਬਾਬਾ ਜੀ ਨੇ ਆਪਦਾ ਜਿਹੜਾ ਅੱਧੀ ਰਾਤ ਤੋਂ ਬਾਅਦ ਉੱਠ ਕੇ ਇਸ਼ਨਾਨ ਪਾਣੀ ਪਹਿਲਾਂ ਹੀ ਕਰਕੇ ਆਪਦਾ ਐਨ ਤਿਆਰ ਬਰ ਤਿਆਰ ਹੋ ਕੇ ਬੈਠੇ। ਫਿਰ ਦੋ ਤੋਂ ਚਾਰ ਰੌਲ ਲਾਉਣ ਗਏ ਮਹਾਰਾਜ। ਦੋ ਤੋਂ ਚਾਰ ਰੌਲ ਲਾਈ। ਫਿਰ ਚਾਰ ਵਜੇ ਤੋਂ ਬਾਅਦ ਫਿਰ ਬਾਬਾ ਜੀ ਨੇ ਜਲ ਪਾਣੀ ਛਕ ਕੇ ਜਥੇ ਦੇ ਨਾਲ ਫਿਰ ਕੀਰਤਨ ਆਸਾ ਦੀ ਵਾਰ ਦਾ ਕੀਤਾ, ਸਾਢੇ ਅੱਠ ਵਜੇ ਤੱਕ ਬਾਬਾ ਜੀ ਨੇ ਸਮਾਪਤੀ ਕਰੀ। ਫਿਰ ਜਥੇ ਦੇ ਵਿੱਚੋਂ ਜਿਹੜਾ ਸਿੰਘ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਸੇਵਾ ਕਰ ਰਿਹਾ ਸੀਗਾ ਅਖੰਡ ਪਾਠ ਦੀ, ਉਸ ਦੇ ਨਾਲ ਫਿਰ ਬਾਬਾ ਜੀਆਂ ਨੇ ਭੋਗ ਪਵਾਉਣਾ ਕੀਤਾ। ਉਹਨਾਂ ਨੇ ਭੋਗ ਪਾਇਆ ਬੜਾ ਆਨੰਦ ਦੇ ਵਿੱਚ। ਭੋਗ ਦੇ ਸਮੇਂ ਧੰਨ ਧੰਨ ਬਾਬਾ ਪੂਰਨਦਾਸ ਮਹਾਰਾਜ ਬਾਰਾਂਦਰੀ ਦੇ ਵਿੱਚ ਸੁਭਾਇਮਾਨ ਸਨ। ਬੜੇ ਪਿਆਰ ਦੇ ਨਾਲ ਬਾਬਾ ਪੂਰਨਦਾਸ ਮਹਾਰਾਜ ਜੀ ਨੇ ਸਾਰੀ ਬਾਣੀ ਸਰਵਣ ਕੀਤੀ। ਭੋਗ ਦੀ ਸਮਾਪਤੀ ਹੋਈ, ਅਰਦਾਸ ਅਰਦਾਸ ਤੋਂ ਬਾਅਦ ਦੇਗਾਂ ਵਰਤੀਆਂ। ਦੇਗਾਂ ਵਰਤਣ ਤੋਂ ਬਾਅਦ ਬਾਬਾ ਪੂਰਨਦਾਸ ਮਹਾਰਾਜ ਜੀ ਕਹਿੰਦੇ ਬਚਨ ਕੀਤਾ, ਲਓ ਭਾਈ, ਸਤਿਗੁਰਾਂ ਨੇ ਬੜੀਆਂ ਖੁਸ਼ੀਆਂ ਬਖਸ਼ੀਆਂ ਨੇ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਦੇਵ ਮਹਾਰਾਜਾਂ ਦੇ ਅਵਤਾਰ ਦਿਹਾੜੇ ਦੀਆਂ ਸਭ ਨੂੰ ਭਾਈ ਵਧਾਈਆਂ ਹੋਣ, ਲੱਖ ਲੱਖ ਵਧਾਈਆਂ, ਸਭ ਨੂੰ ਵਧਾਈਆਂ ਦੇ ਕੇ ਹੁਣ ਭਾਈ ਸਾਰੀਆਂ ਸੰਗਤਾਂ ਜਾ ਕੇ ਲੰਗਰ ਵਿੱਚ ਦੋ ਦੋ ਮਧੂਕੜੀਆਂ ਛਕ ਕੇ ਆ ਕੇ ਫੇਰ ਤੁਸੀਂ ਸਮੇਂ ਦੇ ਨਾਲ ਭਾਈ ਆ ਕੇ ਕੀਰਤਨ ਪ੍ਰਾਰੰਭ ਕਰ ਲੈਣਾ। ਇਹ ਵਚਨ ਕਹਿ ਕੇ ਬਾਬਾ ਪੂਰਨਦਾਸ ਮਹਾਰਾਜ ਫੇਰ ਆਪਦਾ ਆਸਣ ਖੂਹ ਦੇ ਉੱਤੇ ਪੈੜ ਦੇ ਵਿੱਚ ਜਾ ਕੇ ਫੇਰ ਆਨੰਦ ਮਾਣਦੇ ਨੇ। ਇਧਰ ਸਾਰੇ ਜਥੇ ਨੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਜਦੋਂ ਬਾਹਰ ਨਿਕਲੇ, ਬਾਹਰ ਨਿਕਲੇ ਆਉਂਦਿਆਂ ਨੂੰ ਬਾਬਾ ਜੀਆਂ ਦੇ ਵੱਡੀ ਭੈਣ ਜੀ ਬੀਬੀ ਬਚਨ ਕੌਰ ਜੀ, ਕਿਉਂਕਿ ਉਹਨਾਂ ਨੂੰ ਬਾਬਾ ਪੂਰਨਦਾਸ ਮਹਾਰਾਜ ਜੀਆਂ ਦੇ ਕੋਲੋਂ ਪਤਾ ਲੱਗ ਗਿਆ ਸੀ ਵੀ ਇਸ ਵਕਤ ਲੰਗਰ ਛਕਦੇ ਨੇ, ਭਾਈ ਬਲਵੰਤ ਸਿੰਘ ਕਈ ਦਿਨ ਦਾ ਹੁਣ ਇੱਥੇ ਆਇਆ ਹੋਇਆ। ਬੀਬੀ ਬਚਨ ਕੌਰ ਕਹਿਣ ਲੱਗੀ, ਮਹਾਰਾਜ ਤੁਸੀਂ ਸਾਨੂੰ ਪਤਾ ਹੀ ਨਹੀਂ ਦਿੱਤਾ। ਕਹਿੰਦੇ ਸਾਨੂੰ ਪਤਾ ਸੀ ਤੁਸੀਂ ਆਉਣਾ, ਹੁਣ ਮਿਲ ਲਓ, ਜਾਓ ਉਹ ਲੰਗਰ ਦੇ ਵਿੱਚ ਨੇ। ਐਂ ਕਹਿ ਕੇ ਬਾਬਾ ਜੀ ਨੇ ਬੀਬੀ ਬਚਨ ਕੌਰ ਤੇ ਨਾਲੇ ਸਰਦਾਰ ਲਾਲ ਸਿੰਘ ਜੀ ਨੂੰ ਭੇਜ ਦਿੱਤਾ। ਜਦੋਂ ਉਹ ਆ ਕੇ ਲੰਗਰ ਵਿੱਚ ਪਹੁੰਚੇ ਤਾਂ ਸਾਹਮਣੇ ਉਹ ਬਾਬਾ ਜੀ ਅੰਦਰੋਂ ਨਿਕਲਦੇ ਸੀਗੇ। ਆਪਣੀ ਭੈਣ ਨੇ ਬੜੀ ਘੁੱਟ ਕੇ ਜੱਫੀ ਪਾ ਲਈ। ਕਿੰਨਾ ਚਿਰ ਪਿਆਰ ਕੀਤਾ ਵੀਰ ਨੂੰ, ਬਹੁਤ ਪਿਆਰ ਕੀਤਾ। ਅੱਖਾਂ ਦੇ ਵਿੱਚੋਂ ਪ੍ਰੇਮ ਦੇ ਨਾਲ, ਵੈਰਾਗ ਦੇ ਨਾਲ ਬੜਾ ਜਲ ਗਿਆ।
ਬਹੁਤ ਵੈਰਾਗ ਦੇ ਵਿੱਚ ਕਿੰਨਾ ਚਿਰ ਉਹਨਾਂ ਨੇ ਜੱਫੀ ਨਾ ਛੱਡੀ। ਬਹੁਤ ਪਿਆਰ ਕਰਦੇ ਕਰਦੇ ਹੌਲੀ ਹੌਲੀ ਫਿਰ ਸਰਦਾਰ ਲਾਲ ਸਿੰਘ ਜੀ ਨੇ ਕਿਹਾ, ਚਲੋ ਆ ਜਾਓ, ਆਪਾਂ ਬੈਠ ਕੇ ਪਿਆਰ ਨਾਲ ਗੱਲਾਂ ਬਾਤਾਂ ਕਰਦੇ ਹਾਂ। ਇਸ ਤਰ੍ਹਾਂ ਫਿਰ ਬਾਬਾ ਜੀ ਨੂੰ ਇੱਕ ਪਾਸੇ ਲਿਜਾ ਕੇ ਬਹੁਤ ਪਿਆਰ ਦੀਆਂ ਗੱਲਾਂ ਕੀਤੀਆਂ, ਪਿਛਲੀਆਂ ਸਾਰੀਆਂ ਗੱਲਾਂ ਕਰਕੇ, ਵੀਰ ਤੂੰ ਸਾਨੂੰ ਯਾਦ ਨਹੀਂ ਸੀ ਕਰਦਾ। ਇਹੋ ਜਿਹੇ ਬਚਨ ਜਿਹੜੇ ਹੁੰਦੇ ਨੇ ਭੈਣ ਭਰਾਵਾਂ ਦੇ, ਐ ਬਹੁਤ ਚਿਰ ਬਚਨ ਕਰਦੇ ਰਹੇ। ਬਚਨ ਕਰਨ ਤੋਂ ਬਾਅਦ ਫਿਰ ਬਾਬਾ ਜੀ ਕਹਿੰਦੇ, ਹੁਣ ਤੁਸੀਂ ਜਲ ਪਾਣੀ ਛਕ ਲਓ, ਦਰਬਾਰ ਦੇ ਵਿੱਚ ਆ ਜਾਓ ਬਾਰਾਂਦਰੀ 'ਚ, ਉੱਥੇ ਹੁਣ ਸਾਡਾ ਕੀਰਤਨ ਦਾ ਸਮਾਂ ਹੈ, ਹੁਣ ਉੱਥੇ ਕੀਰਤਨ ਦਾ ਸਮਾਂ ਲਾਉਣਾ, ਅਸੀਂ ਉੱਥੇ ਜਾਣਾ ਕੀਰਤਨ ਕਰਨ। ਇਹ ਬਾਬਾ ਜੀ ਨੇ ਆ ਕੇ ਬਾਰਾਂਦਰੀ ਦੇ ਵਿੱਚ ਪਹੁੰਚੇ, ਸਾਰੇ ਸਿੰਘ ਵਾਰੀ ਵਾਰੀ ਕੀਰਤਨ ਕਰਦੇ ਗਏ। ਜਦੋਂ ਤਕਰੀਬਨ ਸਾਢੇ ਗਿਆਰਾਂ ਵੱਜ ਗਏ, ਫਿਰ ਬਾਬਾ ਜੀ ਨੂੰ ਕਿਹਾ ਜਥੇ ਵਾਲਿਆਂ ਨੇ, ਲਓ ਬਾਬਾ ਜੀ ਤੁਸੀਂ ਕੀਰਤਨ ਸੁਣਾਓ। ਫਿਰ ਬਾਬਾ ਜੀ ਨੇ ਦਸਵੀਂ ਦੇ ਦਿਹਾੜੇ ਤੇ ਸਾਢੇ ਬਾਰਾਂ ਵਜੇ ਤੱਕ ਇੱਕ ਘੰਟਾ ਪੂਰਾ ਕੀਰਤਨ ਕਰਿਆ, ਨਾਲੇ ਸਾਖੀਆਂ ਸੁਣਾਈਆਂ। ਕੀਰਤਨ ਕਰਕੇ ਸਾਰੀਆਂ ਸੰਗਤਾਂ ਬਹੁਤ ਆਨੰਦ ਵਿੱਚ ਹੋ ਗਈਆਂ, ਕਿਉਂਕਿ ਦਸਵੀਂ ਦੇ ਤਕਰੀਬਨ ਭੋਗ ਸਮੇਂ ਸੰਗਤਾਂ ਬੜੇ ਪਿਆਰ ਦੇ ਨਾਲ ਇਲਾਕੇ ਵਿੱਚੋਂ ਆਉਂਦੀਆਂ, ਅੱਗੇ ਸਭ ਨੇ ਆਨੰਦ ਮਾਣਿਆ। ਉਸ ਤੋਂ ਉਪਰੰਤ ਭੋਗ ਅਰਦਾਸ, ਕਿਉਂਕਿ ਬਾਬਾ ਪੂਰਨਦਾਸ ਮਹਾਰਾਜ ਜੀ ਆਪਦੇ ਉੱਥੇ ਆਨੰਦ 'ਚ ਬੈਠੇ ਸੀ। ਅਰਦਾਸ ਤੋਂ ਬਾਅਦ ਦੇਗਾਂ ਵਰਤਿਆਂ, ਦੇਗਾਂ ਵਰਤਣ ਤੋਂ ਬਾਅਦ ਫਿਰ ਸਾਰੀਆਂ ਸੰਗਤਾਂ ਬਾਬਾ ਪੂਰਨਦਾਸ ਮਹਾਰਾਜ ਜੀ ਦੇ ਕੋਲੇ ਸਭ ਨੇ ਜਾ ਕੇ ਨਮਸਕਾਰ ਕੀਤੀ, ਆਪੋ ਆਪਣੀਆਂ ਬੇਨਤੀਆਂ ਕਰੀਆਂ। ਬੇਨਤੀਆਂ ਕਰਨ ਤੋਂ ਬਾਅਦ ਫਿਰ ਜਥੇ ਨੇ ਬਾਬਾ ਜੀ ਨੂੰ ਬੇਨਤੀ ਕਰਕੇ ਕਿਹਾ, ਬਾਬਾ ਜੀ ਹੁਣ ਆਪ ਕਿਰਪਾ ਕਰੋ, ਸਾਨੂੰ ਬਖਸ਼ਿਸ਼ ਕਰੋ, ਅਸੀਂ ਵੀ ਆਪਦੇ ਸਥਾਨ ਤੇ ਨੂੰ ਆਪ ਤੋਂ ਆਗਿਆ ਮੰਗਦੇ ਹਾਂ ਜਾਣ ਲਈ। ਇਸ ਤਰ੍ਹਾਂ ਬਾਬਾ ਜੀ ਨੇ ਉਹਨਾਂ ਨੂੰ ਬੜੀਆਂ ਖੁਸ਼ੀਆਂ ਬਖਸ਼ਿਸ਼ ਕੀਤੀਆਂ। ਫਿਰ ਸੰਤ ਬਾਬਾ ਬਲਵੰਤ ਸਿੰਘ ਜੀ ਸੰਤ ਮਹਾਰਾਜ ਜੀ ਦੇ ਕੋਲੇ ਚਲੇ ਗਏ ਸੀਗੇ, ਉੱਥੇ ਬੈਠੇ, ਉੱਥੇ ਹੀ ਬਾਬਾ ਜੀ ਦੇ ਵੱਡੀ ਭੈਣ ਬੀਬੀ ਬਚਨ ਕੌਰ ਵੀ ਬੈਠੀ ਸੀ। ਮਹਾਰਾਜ ਜੀ ਨੇ ਬਚਨ ਕੀਤਾ, ਭਾਈ ਬਲਵੰਤ ਸਿੰਘ ਹੁਣ ਤੈਨੂੰ ਅਸੀਂ ਤਾਂ ਤੈਨੂੰ ਸੱਦਣਾ ਕੀਤਾ, ਆਹ ਦੇਖ ਲਾ, ਤੇਰੀ ਭੈਣ ਦੀਆਂ ਕਿੰਨੀਆਂ ਬੇਨਤੀਆਂ ਕਰੀਆਂ ਨੇ, ਕਿੰਨੇ ਸਾਲ ਹੋ ਗਏ ਇਹਨਾਂ ਨੂੰ ਬੇਨਤੀਆਂ ਕਰਦਿਆਂ ਨੂੰ ਵੀ ਸਾਡੇ ਵੀਰ ਨੂੰ ਮਿਲਾ ਦਿਓ, ਵੀਰ ਨੂੰ ਮਿਲਾ ਦਿਓ। ਹੁਣ ਤੂੰ ਇਹਨਾਂ ਨੂੰ ਮਿਲ ਪਿਆ, ਹੁਣ ਇਹਨਾਂ ਨਾਲੋਂ ਵਿਛੜਨਾ ਨਹੀਂ ਹੈ। ਇਹਨਾਂ ਦੇ ਕੋਲੇ ਰਹਿ ਕੇ ਇਹਨਾਂ ਦੇ ਸਾਹਮਣੇ ਤੂੰ ਇਸ ਸਥਾਨ ਤੇ ਸੇਵਾ ਕਰ, ਸੇਵਾ ਕਰਕੇ ਨਾਲੇ ਖੁਸ਼ੀਆਂ ਪ੍ਰਾਪਤ ਕਰ, ਨਾਲੇ ਚੜ੍ਹਦੀ ਕਲਾ ਦੇ ਵਿੱਚ ਇਹ ਤੇਰੇ ਨਾਲ ਆ ਕੇ ਮਿਲਵਰਤਨ ਰੱਖਣਗੇ, ਇਹਨਾਂ ਦੇ ਅੱਖਾਂ ਦੇ ਸਾਹਮਣੇ ਰਹੇਗਾ, ਇਹਨਾਂ ਦੀ ਵੀ ਜ਼ਿੰਦਗੀ ਹੈ ਜਿਹੜੀ ਉਹ ਲੰਬੇਰੀ ਹੋ ਜੂਗੀ, ਇਹਨਾਂ ਨੂੰ ਵੀ ਖੁਸ਼ੀਆਂ ਪ੍ਰਾਪਤ ਸਤਿਗੁਰੂ ਬਖਸ਼ਿਸ਼ ਕਰਨਗੇ। ਇਸ ਤਰ੍ਹਾਂ ਕਰਕੇ ਤੂੰ ਭਾਈ ਇਹਨਾਂ ਦੇ ਸਾਹਮਣੇ ਰਹਿ ਕੇ ਜਿਹੜੀ ਸੇਵਾ ਕਰਨੀ ਆ ਸਾਹਮਣੇ ਰਹਿ ਕੇ ਕਰ, ਇਹਨਾਂ ਨੂੰ ਅੱਜ ਤੋਂ ਤੈਂ ਨਾਰਾਜ਼ ਨਹੀਂ ਕਰਨਾ। ਇਸ ਤਰ੍ਹਾਂ ਵਚਨ ਕਰਦੇ ਹਨ। ਦਿਨ ਦੂਣੀ ਰਾਤ ਚੌਗੁਣੀ, ਤੇਰੀ ਦਿਨੋਂ ਦਿਨ ਚੜ੍ਹਦੀ ਕਲਾ ਹੀ ਹੁੰਦੀ ਜਾਊਗੀ। ਬਸ ਉਹ ਫਕੀਰੋਂ ਕੇ ਤਖਤਾਂ ਦੇ ਉੱਤੇ ਆ ਕੇ ਡਿਊਟੀ ਕਰਕੇ ਇਸ ਸਾਰੇ ਸਥਾਨ ਦੀ ਸੇਵਾ ਸੰਭਾਲ ਕਰ ਆ ਕੇ, ਅਸੀਂ ਤਾਂ ਹੁਣ ਆਪਦੇ ਆਨੰਦਾਂ 'ਚ ਰਹਿੰਦੇ ਹਾਂ, ਤੂੰ ਮੌਜ ਕਰ ਆ ਕੇ। ਇਸ ਤਰ੍ਹਾਂ ਇਹ ਬਚਨ ਕੀਤੇ। ਬਚਨ ਕਰਕੇ ਬਾਬਾ ਜੀ ਫਿਰ ਆਪ ਉੱਥੋਂ ਉੱਠ ਕੇ ਇੱਕ ਜ਼ਮੀਨ ਦੇ ਵਿੱਚ ਪਰੇ ਪਲਾਹ ਖੜਾ ਸੀ, ਉੱਥੇ ਜਾ ਕੇ ਬਹਿ ਗਏ। ਸੰਗਤਾਂ ਆਪੋ ਆਪਦੇ ਘਰਾਂ ਨੂੰ ਚਲੀਆਂ ਗਈਆਂ ਤੇ ਬਾਬਾ ਜੀ ਉੱਥੋਂ ਉੱਠ ਕੇ ਛੱਪਰ ਵਿੱਚ ਆ ਗਏ। ਤਾਂ ਉਹ ਭੈਣ ਜੀ ਉਹਨਾਂ ਨੇ ਲੰਗਰ ਦੇ ਵਿੱਚ ਸੇਵਾ ਜਿੰਨੀ ਕੋਈ ਕਰੀ ਕਰਕੇ ਉਹ ਫੇਰ ਮਿਲ ਕੇ ਆਪਦੇ ਪਿੰਡ ਨੂੰ ਚਲੇ ਗਏ। ਬਾਬਾ ਜੀ ਦੇਖਿਆ ਕਿ ਬਾਬਾ ਪੂਰਨਦਾਸ ਮਹਾਰਾਜ ਜੀ ਤਾਂ ਹੁਣ ਉੱਧਰ ਬੈਠੇ ਨੇ। ਹੌਲੀ ਕੁ ਦਿਨੇ ਬਸ ਨਹਿਰ ਦੀ ਪਟੜੀ ਤੇ ਚੜ੍ਹੇ, ਚੜ੍ਹ ਕੇ ਫੇਰ ਪਟਿਆਲੇ ਵੱਲ ਨੂੰ ਤੁਰ ਪਏ। ਇਸ ਤਰ੍ਹਾਂ ਬਾਬਾ ਜੀ ਦਸਵੀਂ ਮਨਾ ਕੇ ਕੱਤਕ ਦੀ ਉੱਦਣ ਹੀ ਸ਼ਾਮ ਨੂੰ ਬਾਬਾ ਜੀ ਪਟਿਆਲੇ ਵੱਲ ਨੂੰ ਤੁਰੇ ਆਏ। ਆ ਕੇ ਪਟਿਆਲੇ ਤੋਂ ਬਾਬਾ ਜੀ ਨੇ ਰੇਲ ਗੱਡੀ ਰਾਹੀਂ ਬਰਨਾਲੇ ਤੱਕ ਸਫ਼ਰ ਕੀਤਾ ਤੇ ਬਰਨਾਲੇ ਤੋਂ ਫਿਰ ਬਾਬਾ ਜੀ ਬੌਡੇ ਜਾ ਕੇ ਉਤਰੇ, ਬੌਡਿਆਂ ਤੋਂ ਫਿਰ ਚੱਕਰ ਨੂੰ ਆਏ। ਇਸ ਤਰ੍ਹਾਂ ਬਾਬਾ ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਜੀ ਨੇ ਪਹਿਲੀ ਵਾਰ ਪੀਰੋਂ ਕੇ ਤਖਤਾਂ ਤੇ ਆ ਕੇ ਦਸਵੀਂ ਨੂੰ ਮਨਾ ਕੇ ਫਿਰ ਵਾਪਸ ਚਲੇ ਗਏ। ਅਗਲੀ ਜਿਹੜੀ ਕਥਾ ਹੈ ਉਹ ਫੇਰ ਸਰਵਣ ਕਰ ਲੈਣੀ। ਅੱਜ ਦੀ ਇਹ ਕਥਾ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।